ਭੈਣ ਕੋਲੋਂ ਵੀਰ ਵੇ ਬਣਾ ਲੈ ਰੱਖੜੀ ਸੋਹਣੇ ਜਿਹੇ ਗੁੱਟ ਤੇ ਸਜਾ ਲੈ ਰੱਖੜੀ।
ਤੁਸੀਂ ਵੀ ਕੰਮ ਭੈਣ ਭਰਾਵਾਂ ਲਈ ਸਭ ਤੋਂ ਵੱਡਾ ਦਿਨ ਹੁੰਦਾ ਇਹ
ਆ ਬੰਤ ਗੁਲਾਬੀ ਵਾਲੇ ਵਾਲੇ।
ਆ ਲੈ ਆ ਲੈ ਆ ਲੈ ਗੁਲਾਬੀ ਕੁਈਨ
ਖਰਾਬ
ਆਪਾਂ ਚੱਲੇ ਆਂ ਸਹੁਰਿਆਂ ਨੂੰ ਤੇ ਇਹ ਚੱਲੀਏ ਪੇਕਿਆਂ ਨੂੰ। ਰੱਖੜੀਆਂ ਬੰਨ ਕੇ ਆਉਣੀਆਂ ਅੱਜ। ਹਾਂਜੀ ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਅੱਜ ਅਸੀਂ ਚੱਲੇ ਆਂ
ਰੱਖੜੀਆਂ ਲੈ ਕੇ।
ਹੈਂ?
ਰੱਖੜੀਆਂ ਲੈ ਕੇ।
ਰੱਖੜੀਆਂ ਲੈ ਕੇ।
ਮੇਰਾ ਗਲਾ ਖਰਾਬ ਆ।
ਆਪਾਂ ਚੱਲੇ ਆਂ ਸਹੁਰਿਆਂ ਨੂੰ ਤੇ ਇਹ ਚੱਲੀਏ ਪੇਕਿਆਂ ਨੂੰ। ਰੱਖੜੀਆਂ ਬੰਨ ਕੇ ਆਉਣੀਆਂ ਅੱਜ।
ਹਮ।
ਹੈਂ? ਇਹ ਦੇਖ ਕਿੰਨੀ ਖੁਸ਼ ਆ। ਪੇਕਿਆਂ ਦੇ ਨਾਲ ਪੇਕਿਆਂ ਦੇ ਨਾਲ ਨੂੰ ਤਾਂ ਐਂ ਕਰਾਂ ਚਾਰ ਛਾਲਾਂ ਮਾਰ ਕੇ ਉੱਠਦੀ ਆ ਵੀ ਮੈਂ ਪੇਕਿਆਂ ਨੂੰ ਜਾਣਾ।
ਅੱਜ ਮੈਂ 10 ਮਿੰਟਾਂ 'ਚ ਤਿਆਰ ਹੋ ਗਈ।
ਭਰਿਆ ਪਿਆ ਮੈਂ ਕਿਹਾ ਆਉਂਦੇ ਆ।
ਕੌਣ ਬਰਾਗਿਆ ਹੋਇਆ ਤਾਰਾ?
ਬਾਹਲਾ ਜ਼ਿਆਦੇ ਹਾਂ ਕਹਿੰਦਾ ਨਾਲ ਜਾਣਾ ਮੈਂ ਕਿਹਾ ਆਹੋ ਤੇਰੀ ਮੰਮਾ ਡੈਡਾ ਨੇ।
ਆ ਗਈ ਉਹਨੂੰ ਕਹੇ ਮਾਮੀ ਆ ਗਈ ਤੂੰ ਕਹ ਭਾਲੂ ਵਾਲੀ ਰੱਖੜੀ ਲੈ ਕੇ ਆ, ਨੂਰਪੁਰੇ ਕੋਲੇ ਆ ਗਏ ਬਸ ਅਸੀਂ।
ਅਨੀ ਉਹ ਪੀਜ਼ਾ ਭਾਲੀ ਜਾਂਦਾ ਵਾ ਰੋਟੀ ਨੀ ਖਾਂਦਾ।
ਪੀਜ਼ਾ ਦੇਖਦੇ ਆ ਹੁਣ ਜੇ ਖੁੱਲੀ ਹੁੰਦੀ ਨਹੀਂ ਇਹਨਾਂ ਨੂੰ ਅਸੀਂ ਨਾ ਹੁਣ ਲੈ ਕੇ ਤਾਂ ਜਾਣਾ ਮੁੜਦੇ ਹੋਏ ਖਵਾ ਲਾਂਗੇ।
ਹਜੇ ਤਾਂ ਨਹੀਂ ਜਾਣ ਲੱਗੇ ਦੁਪਹਿਰ ਤੋਂ ਬਾਅਦ ਹੀ ਜਾਣਾ।
ਚੱਲ ਮੈਂ ਦੇਖਦੀ ਆ ਸੁਧਾਰ ਜੇ ਖੁੱਲਾ ਹੋਇਆ।
ਆਧਾਰ ਖੁੱਲਾ ਹੋਊਗਾ ਖਾ ਦੇ ਫੜ ਜਾਣਾ ਕੋਨੇ ਨੇ ਆਦੇ ਕਰ
ਤਾਰਾ
ਹਾਂ
ਕੀ ਖਾਊਂਗਾ? ਪੀਜ਼ਾ ਤੂੰ ਮਿਸ ਕਰਦਾ ਸੀ? ਮੈਂ ਤੂੰ ਤੇ ਰੈਡੀ ਹੋ ਜਾ ਅੱਜ ਫਿਰ ਤੂੰ ਮੇਰੇ ਨਾਲ ਚੱਲੀ ਠੀਕ ਆ? ਮੈਂ ਆ ਗਿਆ ਬਸ 10 ਮਿੰਟ ਚ। ਕੀ? ਕੀ ਕਹਿਣਾ? ਓਕੇ ਬਸ ਤੂੰ ਰੈਡੀ ਹੋ ਜਾ ਮੈਂ ਤੈਨੂੰ ਨਾਲ ਲੈ ਜਾਊਂਗਾ ਓਕੇ? ਬਸ ਮੈਂ ਆ ਗਿਆ ਪੀਜ਼ਾ ਲੈ ਕੇ ਆਉਣਾ ਤੇਰੇ ਲਈ। ਬਾਈ ਵੀ ਰਾਤ ਕਹਿੰਦਾ ਸੀ ਅਮਰਤ ਬਾਈ ਕਹਿੰਦਾ ਬਾਲਾ ਹੀ ਬਰਾਗਿਆ ਪਿਆ ਵਾ।
ਹਾਂ। ਹਾਂ।
ਕਹਿੰਦਾ ਅੱਗੇ ਨੂੰ ਆ ਜਾਂਦਾ ਸੀ ਵੀ ਮਾਮੀ ਸਹੌਲੀ ਆ। ਕਹਿੰਦਾ ਹੁਣ ਦੋ ਤਿੰਨ ਦਿਨ ਹੋ ਗਏ ਸਹੌਲੀ ਆਏ ਨੂੰ। ਕਹਿੰਦਾ ਨਾ ਤੂੰ ਦੇਖਦੀ ਆ ਨਾ ਅਮਨ ਦੇਖਦੀ ਆ। ਕਹਿੰਦਾ ਰੋਜ਼ ਹੀ ਕਹਿ ਦਿੰਦਾ ਡੈਡਾ ਮਾਮੀ ਆਊਗੀ।
ਹੂੰ। ਹਾਂ।
ਕੱਲ ਮੋਮ ਪਿੱਛੇ ਪੈ ਗਿਆ।
ਹਾਂ।
ਝੋਲ ਵਾਲੀ ਮੰਮੀ ਨੂੰ ਫੋਨ ਲਾਇਆ।
ਹਾਂ।
ਮਾਮੀ ਨੂੰ ਤੋੜ ਦੇ ਤੂੰ ਮਾਨੀ। ਮਾਮੀ ਨੂੰ ਤੋੜ ਦੇ। ਤੂੰ ਮਾਮੀ ਨੂੰ ਕਾਹਤੋਂ ਨਹੀਂ ਭੇਜਦੀ?
ਉਹ ਤਾਂ ਵਿਚਾਰਾ ਉਹ ਵੀ ਭਰਿਆ ਪਿਆ ਸਾਰਾ।
ਮੰਮੀ ਹੋਈ ਤਾਂ ਕਹਿੰਦੀ ਸੀ ਕਹਿੰਦੀ ਸਵੇਰ ਦਾ ਹੁਣ ਤਿਆਰ ਹੋਇਆ ਬੈਠਾ ਬਰਾਗਿਆ ਪਿਆ ਮਾਮੀ ਨਹੀਂ ਆਈ ਮਾਮੀ।
ਹੂੰ ਮਾਮੀ ਨਹੀਂ ਆਈ ਮਾਮੀ ਨਹੀਂ ਆਈ।
ਅੱਜ ਉਹਨੂੰ ਨਾਲ ਹੀ ਲਿਆਉਣਾ। ਮੈਂ ਕਿਹਾ ਸਾਰਿਆਂ ਨੂੰ ਆਏ ਆ ਵੀ ਆਪਾਂ ਦੁਪਹਿਰ ਤੋਂ ਪਹਿਲਾਂ ਆਉਂਦੇ ਨਹੀਂ ਅੱਜ ਆਪਾਂ ਜਲਦੀ ਤੁਰ ਪਏ।
ਹਾਂ। ਹਾਂ।
ਚਾਚੀ ਦਾ ਫੋਨ ਆਇਆ।
ਹਾਂ।
ਸੁਮਨ ਤਿਆਰ ਹੋਣ ਲੱਗ ਗਏ ਮੈਂ ਕਿਹਾ ਇਸ ਦਾ ਰੈਕੋਰਡ ਵੀ ਟੱਪਿਆ ਏ।
ਹਾਂ। ਉਹਨਾਂ ਨੇ ਕਿਹੜਾ ਧੰਨ ਭਾਗ ਜਿਹੜੀ ਸਾਡੀ ਕੁੜੀ ਪਹਿਲਾਂ ਲੈ ਕੇ ਆਉਣ ਲੱਗੀ ਇਹਨੂੰ।
ਹਾਂ।
ਹੈ?
ਉਹਨਾਂ ਨੂੰ ਆਏ ਆ ਸਾਰਿਆਂ ਨੂੰ ਵੀ 12 ਵਜੇ ਤੋਂ ਪਹਿਲਾਂ ਨਹੀਂ ਆਉਣਾ।
ਤੇਰਾ ਸ਼ਹਿਰ ਆ ਗਿਆ ਹੈ। ਤੁਹਾਡਾ ਸ਼ਹਿਰ ਆ ਗਿਆ।
ਉਹ ਆ ਕੇ ਬੀਕਾਨੇਰੀਆਂ ਦੇ ਰੋਕ ਲਏ
ਬੀਕਾਨੇਰੀਆਂ ਦੇ ਰੋਕਣਾ ਹੀ ਠੀਕ ਹੈ ਕੀ ਲੈਣਾ ਬੀਕਾਨੇਰੀਆਂ ਦੇ
ਡੱਬੇ ਲੈ ਲਈਏ।
ਰੱਖੜੀ ਵਾਲੇ ਡੱਬੇ।
ਆਹੋ।
ਚਲੋ ਲਓ ਜੀ ਲਓ। ਆਹ ਲਾਉਣਗੇ ਸਟਾਲਾਂ ਸਟੂਲਾਂ। ਕੱਲ ਨੂੰ ਆ ਰੱਖੜੀਆਂ ਨਾ।
ਬੱਬੀ ਬੱਬੀ ਬੇਕਰੀ ਦੇ ਵੀ ਰੁਕਣਾ ਮਾੜਾ ਜਿਹਾ।
ਬੱਬੀ ਦੇ ਵੀ ਰੁਕਣਾ। ਬੱਬੀ ਦੇ ਕੀ ਲੈਣਾ?
ਹੈ ਉੱਥੋਂ ਕੇਕ ਫੜਨਾ।
ਬੱਬੀ ਦੇ ਕੀ ਲੈਣਾ? ਓਕੇ।
ਡਰਾਈ
ਦੇਖ ਲਾ ਕਿਹੜਾ ਕੀ ਲੈਣਾ।
ਆਪਾਂ ਨਾ ਘਰ ਵਾਸਤੇ ਆ ਲੈ ਕੇ ਜਾਣੀ ਆ।
ਕੀ ਹੈ ਇਹ?
ਖਸ ਖਸ ਵਾਲੀ ਪੂਰੀ ਵੀ ਹੁੰਦੀ ਆ ਬਦਾਮ ਵਾਲੀ ਬਰਫੀ ਕਿੱਦਾਂ ਲਈ ਆ?
ਚਲ ਹੁਣ ਲੈ ਲਾ
ਆ 480 ਰੁਪਏ ਕਿਲੋ।
ਤੇ ਇਹ ਨਾਲ ਵਾਲੀ।
ਆ ਵੀ 460।
ਓਕੇ, ਤੇ ਪੇੜੇ?
ਕਿਹੜੇ 460।
ਸਾਰਾ ਇੱਕ ਰੇਟ ਹੀ ਆ, ਜਿਹੜਾ ਕੋ ਮਰਜ਼ੀ ਲੈ ਲਾ।
ਐਦਾਂ ਕਰੋ, ਪੇੜਿਆਂ ਦੇ ਕਰ ਦੋ ਡੱਬੇ ਦੋ, ਇਹੀ ਲੈ ਲਈਏ।
ਰਾਹ ਵੀ ਲੈ ਲਾ ਹੁਣ ਖਾਸ ਖਾਸ ਵਾਲੀ।
ਇਹ ਝੋਲਾ ਲੈ ਕੇ ਜਾਵਾਂਗੇ ਮੁੜਦੇ ਹੋਏ।
ਤੇ ਹੁਣ ਮੁੜਦੇ ਮੁੜਦੇ ਥੋੜ੍ਹਾ ਰੁਕਾਂਗੇ ਹੁਣ।
ਆਹ ਕਰ ਦੋ ਕਿਲੋ ਕਿਲੋ। ਰੁਕਣਾ, ਕੱਲ੍ਹ ਵਾਸਤੇ ਸਮਾਨ ਲੈਣਾ।
ਕੱਲ੍ਹ ਨੂੰ ਉਧਰ ਲੀਆਂ ਰੱਖੜੀਆਂ, ਕੱਲ੍ਹ ਨੂੰ ਉਧਰਲੀਆਂ ਰੱਖੜੀਆਂ ਨੂੰ ਲੈਣਾ ਸਮਾਨ।
ਨਾਲੇ ਹੈਪੀ ਬਣੇ ਹੋਊਗੇ।
ਚਲ।
ਤੇ ਉਹ ਵਾਲੇ ਉਹ ਉਹ ਬੱਚੇ ਆਏ, ਉਹ ਕਿੰਨੇ ਕਿੰਨੇ ਦੇ ਆ? ਆਹ ਵਾਲਾ ਤੇ ਨਾਲ ਵਾਲਾ।
ਚਲ ਬਸ ਆਡਾ ਚੱਕ ਕਰਾ। ਓਕੇ ਜੀ।
ਉਹਦੇ ਬੱ- ਹੁਣ ਬੱਬੀ ਬੇਕਰੀ ਦੇ ਰੁਕਣਾ।
ਡੱਬੇ ਲੈ ਲਏ, ਹੁਣ ਕਿੱਥੇ ਜਾਣਾ? ਬੇ ਬੱਬੀ ਤੇਰੇ ਆ ਗਏ ਵੇ।
ਇੱਕ ਆਪਾਂ ਹੈਂਪਰ ਜਿਹਾ ਲੈ ਲਈਏ ਤੇ ਦੇਖਦੇ ਹਾਂ ਹੋਰ ਕੀ ਆ ਬਣਾਇਆ ਉਹ ਰੱਖੜੀ ਆ ਰੱਖੜੀਆਂ ਵੀ ਲੈ ਲਈਏ।
ਹੂੰ। ਪੀਜ਼ਾ ਵੀ ਲੈਣਾ ਜੇ। ਤਾਰੇ ਹੁਣ ਨੂੰ ਪੀਜ਼ਾ ਵੀ ਲੈਣਾ ਯਾਰ। ਬੱਬੀ ਬੱਬੀ ਬੇਕਰੀ।
ਚੱਲ ਰੱਖੜੀਆਂ ਗਾਹਾਂ ਤੋਂ ਲੈ ਲੈਂਦੀ ਆ।
ਕੀ ਪਤਾ ਬੱਬੀ ਦੇ ਮਿਲ ਜਾਣ ਰੱਖੜੀਆਂ।
ਨਹੀਂ, ਬੱਬੀ ਬੇਕਰੀ ਆ ਇੰਦਰ ਇਹ ਬੇਕਰੀ ਆ।
ਹੋਣਗੀਆਂ ਲਾਜ਼ਮੀ, ਦੇਖ ਲਿਓ ਤੁਸੀਂ, ਦੇਖ ਲਿਓ।
ਆ ਸੁ ਕਿੰਨੀ ਸੋਹਣੀ ਸ਼ਰਟ ਟੰਗੀ ਹੋਈ।
ਆਪਾਂ ਹੁਣ ਬੇ- ਬੇਕਰੀ ਤੇ ਆਏ ਆ ਨਾ।
ਮਾੜਾ ਮਾੜੀ ਜਿਹੀ ਅੱਗੇ ਕਰੋ, ਖੁੱਲਣੀ ਨਹੀਂ।
ਇਹ ਲੈ ਕੇ ਜਾਣਾ।
ਆਹ ਲੈ ਲਈਏ ਜਾਂ ਹੈਂਪਰ ਲੈ ਲਈਏ?
ਤੂੰ ਦੇਖ ਲੈ।
ਮੈਂ ਵੈਸੇ ਅੱਜ ਤੱਕ ਡੱਬੇ ਲਈ ਨਹੀਂ ਰੱਖੜੀਆਂ ਨੂੰ, ਮੈਂ ਆਲਵੇਜ਼ ਆਹੀ ਲੈਂਦੀ ਮਠਿਆਈ, ਕਿਉਂਕਿ ਕਈ ਵਾਰ ਨਕਲੀ ਵੀ ਹੁੰਦੀ ਆ ਹਾਂ ਹੂੰ।
ਆਹਾ ਪਾਥੀ ਜੀ। ਇਹ ਅਸਲੀ ਹੁੰਦੀ ਹੈ। ਹੋ ਠੀਕ ਆ ਅੰਕਲ ਜੀ?
ਸਤਿ ਸ਼੍ਰੀ ਅਕਾਲ ਅੰਕਲ ਜੀ, ਚਾਕਲੇਟਸ ਆ?
ਚਲੋ ਚਾਕਲੇਟ। ਚਲੋ ਜੀ ਲੈ ਲੈ ਹੈਂਪਰ।
ਚਲੋ ਚਲੋ ਰੱਖੜੀਆਂ ਲੈ ਲਈਏ ਹੁਣ
ਮੈਂ ਰੱਖੜੀਆਂ ਲੈ ਕੇ ਉਦੋਂ ਬਾਅਦ ਤਾਰੇ ਉਹਨਾਂ ਦਾ ਪੀਜ਼ਾ ਚਾ ਕੇ ਬਸ ਘਰ ਨੂੰ ਚਲੋ ਵੀ ਰੱਖੜੀਆਂ ਲੈਣ ਚੱਲੀ ਆ ਮੈਡਮ। ਭੈਣ ਭਰਾਵਾਂ ਲਈ ਸਭ ਤੋਂ ਵੱਡਾ ਦਿਨ ਹੁੰਦਾ ਇਹ। ਰੱਬ ਹਰੇਕ ਭੈਣ ਨੂੰ ਇੱਕ ਇੱਕ ਭਰਾ ਜ਼ਰੂਰ ਦਵੇ। ਉਹਨਾਂ ਭੈਣਾਂ ਲਈ ਰੱਖੜੀ ਦਾ ਦਿਨ ਬਹੁਤ ਔਖਾ ਲੰਘਦਾ ਜਿਨ੍ਹਾਂ ਦੇ ਵੀਰ ਨਹੀਂ ਹੁੰਦਾ ਜਾਂ ਕਿਸੇ ਵਜ੍ਹਾ ਕਰਕੇ ਵੀਰ ਉਹਨਾਂ ਦਾ ਇਸ ਦੁਨੀਆ ਤੋਂ ਚਲਾ ਗਿਆ, ਜਾਂ ਕਈਆਂ ਦੇ ਵੀਰ ਬਾਹਰ ਬੈਠੇ ਆ, ਜਿਵੇਂ ਹੁਣ ਸੁਮਨ ਆ, ਇਹ ਹੁਣ ਇਹਨੂੰ ਕੱਲ੍ਹ ਨੂੰ ਫੀਲ ਹੋਊਗਾ ਕਿਉਂਕਿ ਜੋਤ ਬਾਹਰ ਬੈਠਾ ਵਿਚਾਰਾ, ਮਜਬੂਰੀਆਂ ਬੰਦੇ ਨੂੰ ਮਾਰ ਦਿੰਦੀਆਂ। ਇਹ ਹੁਣ ਸ਼ੋਅ ਨਹੀਂ ਕਰਦੀ, ਪਰ ਅੰਦਰੋਂ ਅੰਦਰ ਹੀ ਮੈਨੂੰ ਪਤਾ ਵੀ ਖਿੱਚ ਬਹੁਤ ਪੈਂਦੀ ਐ ਇਹਨੂੰ ਵੀ। ਉਹ ਆ ਜਾ ਸੁਮਨੇ, ਸੁਮਨ ਲੈ ਲੀਆਂ, ਆ ਜਾ ਕਰਾਂ ਫਿਰ ਭੱਜਿਆ ਕਿਵੇਂ?
ਅੱਗੇ ਸਾਈਕਲ ਤੇ ਆਉਂਦਾ ਹੁੰਦਾ ਸੀ, ਆਣ ਭੁੰਡੀ ਲੈ ਲਈ, ਬਹੁਤ ਖਾਧੇ ਮੈਂ ਤੇ ਜੋਤ ਨੇ ਦੇ ਕੁਲਚੇ, ਸਵਾਦ ਬਹੁਤ ਹੁੰਦੇ ਆ ਅੰਦਰ ਨਾ ਨਹੀਂ ਆ।
ਰੋਕਣਾ? ਰੋਕਣਾ ਤਾਂ ਦੇਖ ਲੈ।
ਨਹੀਂ
ਓ ਬਾਈ ਕੋਲ ਚੱਲ ਆਈ ਇੱਕ
ਲੈ ਚੱਕਣ ਲੱਗ ਗਿਆ ਐਵੇਂ।
ਆਓ ਮੇਰੇ ਸਹੁਰਿਆਂ ਦਾ ਪਿੰਡ ਨੀ ਅੱਛਾ ਆ ਗਿਆ ਹਾਨਣੇ, ਆਓ ਮੇਰੇ ਸਹੁਰਿਆਂ ਦਾ ਪਿੰਡ ਨੀ, ਨੇੜੇ ਆ ਗਿਆ ਹਾਨਣੇ।
ਬਹੁਤ ਟੇਸਟੀ ਹੁੰਦੇ ਆ ਇਹਦੇ ਕੁਲਚੇ। ਹਮ।
ਓਏ ਪਿੰਡ ਆ ਗਈ ਤੂੰ, ਮੂੰਹ ਦਾ ਰੂਪ ਹੀ ਬਦਲ ਗਿਆ ਪਿੰਡ ਆ ਕੇ।
ਐ ਐ ਐ ਐ ਇੰਨਾ ਚਾਅ ਹੁੰਦਾ ਪਿੰਡ ਦਾ ਹੈ।
ਉਹ
ਸਹੀ ਗੱਲ ਆ ਵੀ ਹੁੰਦਾ ਗਿਆ ਸਾਡੇ ਨੂੰ ਤਾਂ ਆਪਾਂ ਹੀ ਹੁੰਦਾ।
ਹੈਪੀ ਭੈਣੇ ਅੱਜ ਪੂਰੀ ਖੁਸ਼ ਆ ਉਹਨੂੰ ਪਤਾ ਆਪਣੇ ਨਾਲ ਜਾਣਾ।
ਹਾਂ
ਆ ਜਾਓ ਕਹਿੰਦੀ ਛੇਤੀ ਅੱਜ ਮੈਂ ਤੁਹਾਡੇ ਨਾਲ ਜਾਣਾ।
ਇਹ ਤਾਂ ਹੈ। ਤੁਹਾਡਾ ਪਿੰਡ ਵੀ ਬਹੁਤ ਵੱਡਾ।
ਸਾਡਾ ਹਾਂ ਇਹ ਗੱਲ ਤਾਂ
ਪੰਜ ਪੀਰਾਂ ਦੀ ਸੌਲੀ ਵੱਜਦੀ ਤੁਹਾਡੀ?
ਪਿੰਡ ਸਾਡਾ ਸੱਚੀ ਬਹੁਤ ਵੱਡਾ।
ਹਾਂ। ਤੁਹਾਡੇ ਪਿੰਡ ਆ ਪਿੱਪਲ ਬਰੋਟੇ ਬਹੁਤ ਆ ਵੀ।
ਹੂੰ।
ਦਰਵਾਜ਼ੇ ਬਹੁਤ ਆ ਮੈਨੂੰ ਲੱਗਦਾ ਤੁਹਾਡੇ ਪਿੰਡ ਹਨਾ।
ਹੂੰ। ਇੱਕ ਪੱਤੀ ਦਾ ਵਾ।
ਕਿੰਨੀਆਂ ਪੱਤੀਆਂ ਤੁਹਾਡੇ ਪਿੰਡ?
ਪੰਜ।
ਪੰਜ ਪੱਤੀਆਂ। ਪੰਜ ਦਰਵਾਜ਼ੇ? ਹੈਂ?
ਉਧਰ ਦੀ ਮੋੜਿਓ।
ਉਧਰ ਵੀ ਨਹੀਂ ਸਹੀ ਹੈ।
ਤਾਰਾ ਦੇਖਿਓ ਕੀ ਕਰਦਾ। ਮਾਮੀ ਆ ਗਈ।
ਤਾਰੇ ਦਾ ਤਾਂ ਬਾਅਦ ਚੋਂ ਮੈਂ ਤਾਂ ਤੇਰਾ ਮੂੰਹ ਦੇਖ ਦੇਖ ਕੇ ਆਈ ਜਾਂਦਾ ਵੀ ਇਹ।
ਨਹੀਂ ਮੈਨੂੰ ਉਹਨੂੰ ਵਿਚਾਰਾ ਬਾਹਲਾ ਬਿਮਾਰ ਆ।
ਕੁੜੀ ਤਾਂ ਅੱਛਾ
ਉਹ ਆ ਗਿਆ ਮੈਂ
ਐ ਕਰੀ ਇੱਕ ਦਿਨ ਤੁਹਾਡਾ ਪਿੰਡ ਤੂੰ ਸ- ਮੈਨੂੰ ਘੁਮਾ ਦੀ।
ਹੂੰ।
ਆ ਲੈ ਤਾਇਆ ਵੀ ਆ ਗਿਆ।
ਆਇਆ ਵੀ।
ਤਾਇਆ ਵੀ ਕੈਮਰੇ ਦੇ ਕੈਪਚਰ ਦੇ ਵਿੱਚ ਕਿਤੇ ਕੈਦ ਹੋ ਗਿਆ। ਅਸੀਂ ਆ ਬਾਈ।
ਸਾਡੀ ਵੀਡੀਓ ਨਾ ਬਣਾ ਸਾਡੇ ਗਿਣੇ ਨਹੀਂ ਪਾਏ
ਠੀਕ ਹੈ। ਹੈ ਹੈ।
ਬਾਬੇ।
ਹਾਂ। ਆ ਕੀ ਲਾਈ ਫਿਰਦੀ ਹੱਥਾਂ ਨੂੰ? ਮੰਮੀ ਸਤਿ ਸ੍ਰੀ ਅਕਾਲ।
ਤੇ ਵੀ ਕੁਝ ਕਰਦੇ ਸੀਗੇ ਤੁਹਾਡੇ ਲਈ ਖਾਣਾ ਲਾਣਾ
ਇਹ ਕੀ ਬਣਾ ਰਿਹਾ?
ਸ਼ਾਹੀ ਸ਼ਾਹੀ ਪਨੀਰ ਬਣ ਰਿਹਾ।
ਹੈਂ।
ਹੋਰ ਵੀ ਤਾਂ
ਹੋਰ ਆਲੂ ਬਣਾਉਣਾ ਸੀ।
ਅਸੀਂ ਅੱਜ ਬਣਾਇਆ
ਤੁਸੀਂ ਪਹਿਲਾ ਨੰਬਰ ਚੱਕਦਾ ਫਿਰ ਅੱਜ।
ਹਾਂ। ਉਹ ਕਿੱਧਰ ਗਏ?
ਆਹ ਦੇ ਅੰਦਰ ਪਿਆ ਇੱਕ ਤਾਂ ਜਾਗਦਾ ਵਾ
ਆ ਜਾ।
ਕਹਿੰਦਾ
ਮੇਰਾ ਮੋਟੂ।
ਹਲ
ਸੋਨੇ ਦਾ ਬਰਾ ਪਿਆ ਪਿਆ
ਹਲ ਤਾਰਿਆ ਤਾਰੇ ਤੈਨੂੰ ਪੀਜ਼ਾ ਲਿਆਂਦਾ ਪੀਜ਼ਾ।
ਮੇਰਾ ਮੇਰਾ ਮੋਟੂ। ਆ ਲੈ ਪੀਜ਼ਾ ਆ ਮੈਂ ਤੇਰਾ ਪੀਜ਼ਾ ਲੈ ਕੇ ਆਇਆ।
ਠੀਕ ਆ ਤੂੰ? ਠੀਕ ਆ ਹੁਣ?
ਮੂੰਹ ਤੇ ਦਾਗ ਕਿੰਨੇ ਪਏ ਆ?
ਵਿਚਾਰੇ ਦੋਨੇ ਭਰ ਗਏ ਸੀ ਉਦੋਂ
ਹਾਂ।
ਉਹ ਕਿੱਧਰ ਗਿਆ ਤੁਹਾਡਾ?
ਚੱਲ ਉੱਠ।
ਉਹ ਬੀਜੀ ਨਾਲ ਸੁੱਤਾ ਪਿਆ ਉੱਧਰ।
ਉੱਠ ਖੜਾ ਹੋ।
ਅੱਛਾ ਉਧਰ।
ਉੱਠ ਮੇਰਾ ਮੋਟੂ ਮਾਰ ਉੱਠ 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 ਉੱਠ, ਉੱਠ, ਉੱਠ ਯਾਰ।
ਇੱਥੇ ਦੇਖੀ ਤਾਂ
ਆ
ਕਿੱਥੇ
ਮਾਸੀ ਬੋਲਦਾ
ਲੈ।
ਹੋ ਗਿਆ ਸੀ ਤੂੰ?
ਨਹੀਂ ਹੈ ਸਾਈਡ ਦੇਖੋ ਤਾਂ ਲੱਗ
ਬਾਹਰ ਹੋ ਗਿਆ ਸੀ?
ਉਹ ਤੋੜੀ ਦੀ ਕੋਈ ਨਾ ਹਾਰ ਜਾਣਾ।
ਹੁਣ ਤਾਂ ਠੀਕ ਆ ਹਨਾ?
ਠੀਕ ਹੋ ਜਾਣਾ।
ਉਧਰ ਖਾਈ ਉਧਰ ਖਾਈ।
ਆ ਲੈ। ਸਾਰਾ ਭਰ ਗਿਆ।
ਕਈ ਫਿਰ
ਹੂੰ ਹੋ ਜਾ।
ਚੱਲ ਕੋਈ ਨਾ। ਠੀਕ ਹੋ ਜਾਣਾ ਹੁਣ।
ਹਾਏ ਨਹੀਂ ਕੱਲ ਦਾ ਬਰਾ ਮਾਮੀ ਨਹੀਂ ਆਈ ਇੰਨੇ ਦਿਨ ਹੋ
ਅੱਜ ਮੇਰੇ ਨਾਲ ਜਾਣਾ? ਮੇਰੇ ਨਾਲ ਜਾਣਾ? ਨਹੀਂ ਮੇਰਾ ਮੋਟੂ ਨਹੀਂ ਮੇਰਾ ਮੋਟੂ।
ਰਾਤ ਅਮਨੇ ਵੀ ਜਾਗਦਾ ਸੀ ਰੋਇਆ ਮਸਾਂ ਸਵਾਇਆ
ਆ ਪੀਜ਼ਾ ਖਾ ਲਾ ਮੈਂ ਤੇਰਾ ਪੀਜ਼ਾ ਲੈ ਕੇ
ਚੱਕ ਪੀਜ਼ਾ ਲਾਂਦਾ ਤੈਨੂੰ। ਤੈਨੂੰ ਪੀਜ਼ਾ ਲਾਤਾ।
ਇੱਕ ਮੰਨੇ ਦਾ ਇੱਕ ਤਾਰੇ ਦਾ ਓਕੇ?
ਹੁਣ ਵੀ ਠਾ ਲਿਆ ਉਹ ਦਵਾਈ ਦੇਣੀ ਆ ਜਿਨ੍ਹਾਂ ਨੂੰ।
ਹੋਰ ਭੈਣੇ?
ਹਾਂ ਠੀਕ ਆ।
ਆ ਮੰਨੇ ਦਾ ਆ ਮਾਰਗਰੇਟ ਮੰਨੇ ਦਾ ਤੇਰਾ ਜੂਸ ਆ।
ਹਾਏ ਵੇ ਤੇਰੇ ਭਰਾਵਾ ਤੂੰ ਤਾਂ ਬੈਟਰੀ ਬੰਦ ਕਰਤੀ। ਤਾਰੇ ਨੂੰ ਬੰਦ ਕਰ ਕਿਵੇਂ ਹੋਊਗੀ?
ਤੂੰ ਤਾਂ ਆਹ ਖਾਊਂਗਾ ਹਨਾ?
ਤੁਸੀਂ ਸ਼ਾਹੀ ਪਨੀਰ ਕਿਵੇਂ ਚਾੜ੍ਹ ਲਿਆ ਅੱਜ?
ਅਸੀਂ ਕਿਹਾ ਗੁੱਡੀ ਦੇ ਪ੍ਰਾਹੁਣਿਆਂ ਨੇ ਵੀ ਆਉਣਾ ਵਾ।
ਚਾੜ ਨਹੀਂ ਸਕਦੇ।
ਐ
ਕੱਲ ਨੂੰ ਆਪਾਂ ਚੜਾਂਗੇ ਉੱਧਰ।
ਆ- ਤਾਰੇ ਇੱਧਰ ਆਏ ਤੂੰ ਸਾਡੇ ਵਿੱਚ ਆ ਇੱਧਰ ਆ।
ਚਲੋ ਜੀ।
ਚਲੋ ਜੀ ਦੇਖਿਓ ਤਾਰੇ ਪਾਸੇ ਪਤਾ ਹਾਂ Thank you ਹਾਂ ਚਲੋ ਜੀ।
ਚਲੋ ਜੀ। ਚਲੋ ਜੀ। ਚਲੋ ਜੀ ਚਲੋ।
ਚਲੋ ਚਲੋ ਵੀ।
ਚਲੋ ਜੀ ਚਲੋ।
ਚਾਚੀ ਨੂੰ
ਮਾਰ ਹਾਂ। ਚਾਚੀ। ਆ ਜਾਓ। ਉਰੇ ਆਓ।
ਸ਼ਗਨ ਦੇਣਾ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੋ? ਵਧੀਆ।
ਸਤਿ ਸ਼੍ਰੀ ਅਕਾਲ ਬੀਬੀ ਸਤਿ ਸ਼੍ਰੀ ਅਕਾਲ।
ਨਹੀਂ ਪਹਿਲੀ ਰੱਖੜੀ ਹੈ ਇਹਦੀ।
ਸਾਰੇ ਵੀਰੇ ਦੇ ਬੰਨ੍ਹਦੇ ਕੱਲ੍ਹ ਨੂੰ ਡਾਲਾ ਵੀ ਬੰਨੂ ਹਨਾ।
ਇੱਧਰ ਜਾ ਸੁਮਨ ਇੱਧਰ ਜਾ ਕਾ ਤੂੰ ਹੀ ਇੱਧਰ ਹੋ।
ਸਿੱਧਾ ਹੱਥ ਕਰ।
ਆੜਿਆ।
ਆ ਦੀਦੀ ਯਾਰ ਕੀ ਬੰਨ੍ਹਦੇ ਓ ਓ ਇੱਕ ਮਿੰਟ ਇੱਕ ਮਿੰਟ। ਇੱਧਰ ਸਿੱਧਾ ਕਰ ਗੁੱਟ। ਲੂਜ਼ ਬੰਦ ਆ ਲੂਜ਼ ਬੰਨੀ ਸੁਮਨ ਟਾਈਟ ਓਏ ਓਏ।
ਪਹਿਲੀ ਰੱਖੜੀ।
ਆਮਨੇ ਭੈਣ ਨੂੰ ਆ ਲੈਣ ਦੇਣਾ ਸੀ। ਚੱਲ ਕੋਈ ਨਾ ਬੰਨ੍ਹਦੇ ਕੋਈ ਨਾ ਬੰਨ੍ਹਦੇ।
ਚੱਲ ਬਈ।
ਓਏ ਡੋਰੀਮੋਨ ਵਾਲੀ। ਬਣਾ ਦੀਦੀ ਤੋਂ ਬਣਾ ਲਓ।
ਹਾਂ ਕਿੰਨੀ ਸੋਹਣੀ ਲਾਈਟਾਂ ਵੀ ਜਗਦੀਆਂ
ਓਏ ਆਈ ਬੰਦ ਤਾਂ ਤਾਂ ਕੋਲ ਸਿੱਧੀ ਬੰਨ
ਇਹਨਾਂ ਨੇ ਆਂਟੀ ਅੱਜ ਉੱਥੇ ਜੜ ਕੱਲ੍ਹ ਨੂੰ
ਸਿੱਧੀ ਬੰਨ ਦੋ ਐਦਾਂ ਹਾਂ। ਚਲੋ ਜੀ ਬੰਨ੍ਹ ਦੇ ਦਰ
ਸ਼ਾਹੀ ਪਨੀਰ ਪੂਰਾ ਗਾਹ ਪਿਆ ਵਿਆ।
ਦਮਾਲਾ ਬੰਨਿਆ ਹੋਇਆ।
ਤੂੰ ਵੀ ਆ ਗਿਆ ਕਿੱਧਰ
ਮੰਮੀ ਨੂੰ ਵੀ ਕੁਰਸੀ ਲਿਆ ਕੇ ਦੇ।
ਨਾ ਬਸ ਮੈਂ
ਐ ਵਾ ਤੂੰ ਕਾਹਤੋਂ ਬੈਠ ਗਈ?
ਨਹੀਂ ਤੂੰ ਇੱਥੇ ਇੱਥੇ ਮੰਮੀ ਨੂੰ ਬਿਠਾ।
ਤੂੰ ਕਾਹਤੋਂ ਬੈਠ ਗਈ?
ਨੇ ਬਿਠਾਇਆ।
ਲੈ।
ਸ਼ਗਨ ਪਵਾਉਣਾ
ਯਾਰ ਲਫਾਫਾ ਆ ਨਹੀਂ ਬੰਨਣੀਆਂ ਰੁਕ ਜਾ। ਯਾਰ ਲਫਾਫਾ ਕਿੱਥੇ ਆ ਰੱਖੜੀਆਂ ਵਾਲਾ?
ਆਦੇ ਥੱਲੇ ਲੈ ਬੈਠ।
ਜੋਤ ਕਿੱਥੇ ਗਿਆ? ਜੋਤ ਆ ਜਾ।
ਇੱਧਰ ਨੂੰ ਕਰ ਦੋ ਮਾੜੀ ਜੀ।
ਆ ਜਾ ਭੱਜਿਆ ਬਰਫੀ ਛਕਣੀ ਆ ਤਾਂ।
ਵਿੱਚ ਦੀ
ਆ ਈਮੇਲ ਕਰ ਦੋ ਬਸ।
ਲੈ ਫੜ ਹੋਰ ਖਾ ਲਾ।
ਮੈਂ ਇੰਨੀ ਨਹੀਂ ਖਾਣੀ।
ਥੋੜੀ ਕੁ ਤਾਂ ਖਾ ਲਾ। ਲੈ ਮੰਮੀ ਤੂੰ ਖਾ ਲਾ।
ਮੈਂ ਤਾਂ ਖੋਲਦਾ ਨਹੀਂ ਆਹ।
ਲੈ ਸੁਮਣੇ ਆ ਦੇਖ ਇਹਨੂੰ ਤਾਂ ਪੂਰਾ ਦੇ ਦੇ।
ਕਪੂਰ ਜਿਹਾ ਚੱਕਦਾ।
ਪੂਰਾ ਨਹੀਂ ਲੈਣਾ
ਇਹ ਆਈ ਹੁੰਦੇ ਇਹ ਆਈ ਹੁੰਦੇ ਪੁੱਤ।
ਮੈਂ ਨਹੀਂ
ਪੁੱਤ ਇਹ ਆਈ ਹੁੰਦੇ ਆ ਖਿਡੌਣੇ ਜੇ। ਪੁੱਤ ਇਹ ਖਿਡੌਣੇ ਆਈ ਹੁੰਦੇ ਆ।
ਉਹਨਾਂ ਦਾ ਵਿਚਾਰਿਆਂ ਨੂੰ ਦਿਖਾ ਦੋ। ਉਹ ਜਿਹਦੀ ਰੱਖੜੀ ਬੰਨ੍ਹ ਉਹਦਾ ਮੂੰਹ ਦਿਖਾ ਦੋ।
ਇਹ ਜੋਤ।
ਇੱਧਰ ਆ ਵੀਡੀਓ।
ਤੇਰੇ ਤੇਰੇ ਭਰਾ ਦੇ ਬੰਨਤੀ।
ਓ ਇੱਧਰ ਆ।
ਚਾਚਾ ਦੇ
ਬਾਂਦਰਾਂ ਵਾਂਗੂ ਕਰਦੇ ਆ ਨੀ ਬਾਂਦਰਾਂ ਵਾਂਗੂ।
ਅੱਛਾ।
ਆ ਫੜ ਜੋ।
ਮੈਂ ਕਿਹੜਾ ਵੀ ਮੈਂ ਕਿਹਾ ਜਿਵੇਂ ਉਹਨੇ ਕਿਹਾ ਨਾ ਉਵੇਂ ਉਵੇਂ ਰੱਖ ਲਾ ਡੱਬਾ
ਹੈ?
ਜਾ ਭਈਆ।
ਚੰਗਾ।
ਜੱਜਸ ਨੇ ਡੱਬਾ ਫੜਾਈ ਇੱਕ।
ਕਿਹੜਾ ਪੀੜਾ ਲੱਗ ਦੂਜਾ?
ਜਿਹੜਾ ਮਰਜ਼ੀ ਫਿਰ 500 ਦੇ ਦੇ।
ਲੈ।
ਨਹੀਂ ਮਜ਼ਾਕ ਕਰਦੀ।
ਕੈਸਾ ਲੱਗਾ ਮੇਰਾ ਮਜ਼ਾਕ ਆਏ ਕਰੇ
ਮੰਮੀ ਡੈਡੀ ਤੇ ਤੂੰ ਮੰਨਦੀ ਨਾ ਤੂੰ ਮੇਰੇ ਨੂੰ।
ਹੈ?
ਇਹਦਾ ਰਿਸ਼ਤੇ ਬਾਹਲੇ ਗਲਤ ਕਰੀ ਜਾਂਦੀ ਆ ਓਏ। ਆ ਵੀ ਖੋਲ ਦੇ ਝੌਂਪੜੀ ਜੀ ਕੀ ਐ ਚੱਲੇ ਜੇ ਕੁਰ
1 2 ਹੈਪੀ ਰੱਖੜੀ ਜੋਤ ਮਾਮੇ।
ਆ ਨੌ ਟੁੱਟ ਗਿਆ ਤੇਰਾ।
ਗੱਟ ਨਹੀਂ ਖੁੱਲਣੀ।
ਨੌ ਟੁੱਟ ਗਿਆ
ਨੌ ਟੁੱਟ ਗਿਆ ਇੱਧਰਲਾ।
ਹਾਂਜੀ।
ਕੋਈ ਨਾ ਫੇਰ।
ਉਹ ਉਹ ਜਵਾਬ ਨਹੀਂ ਦਿੱਤਾ।
ਮੈਂ ਕਿਹਾ ਫੜ ਲਓ
ਨਾ ਉਹ ਸਾਰਾ
ਇਹ
ਓਕੇ।
ਨਹਿਰ ਤੇ ਬਾਂਦਰ
ਇਹਦਾ ਮੈਂ ਕਤੂਰਾਂ ਨੂੰ ਪੈਟਾਗਰੀ ਦੇ ਗਈ ਹੁੰਦੀ ਐ ਕਰਦੇ ਆ।
ਇੱਕ ਮਿੰਟ। ਜੂਸ ਕਿਹਨੇ ਨਾ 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 ਜੂਸ ਕਿਹੜੇ ਨੇ ਲੈਣਾ?
ਉਹ ਜਿਵੇਂ ਵੇਚਣ ਨਹੀਂ
ਪੈਟਾਗਰੀ ਦੇ ਗਈ।
ਤੂੰ ਦੋ ਲੈ ਲਾ।
ਜਿਵੇਂ ਵੇਚਣ ਨਹੀਂ ਆਈ ਹੁੰਦੀ ਐ ਵੇ।
ਓਕੇ ਆ ਲੈ।
ਭੋਗ ਲੈ ਲਾ।
50 ਰੁਪਏ 10 10 ਰੁਪਏ ਦੇ ਬੜਾ
ਕੋਈ ਨਹੀਂ ਤੂੰ ਆਈਆਂ ਪਾਈਆਂ ਰਹਿਣ ਉੱਤੇ ਮੈਂ ਤੈਨੂੰ
ਨਹੀਂ ਨਹੀਂ ਕੋਈ ਨਾ। ਦਿਲੂ ਦੇ ਤਾਂ ਮੈਂ ਬੰਨਿਆ ਹੀ ਸੀ ਕੱਲ ਹਰਵੀਰ ਦੇ ਵੀ ਬੰਨਿਆ ਹੀ ਸੀ।
ਹੂੰ।
ਦੱਸਿਆ ਸੀ ਆਉਂਗੇ।
ਹੂੰ।
ਦੱਸਿਆ ਸੀ ਆਉਂਗੇ।
ਹੋਰ ਬਾਪੂ ਸਤਿ ਸ਼੍ਰੀ ਅਕਾਲ। ਠੀਕ ਹੋ?
ਇੱਧਰ ਹੋ ਜਾ ਬੂਆ ਮਾੜਾ ਜਿਹਾ। ਇਹ ਗੁੱਸੇ ਆ ਨਾ।
ਬਈ ਕੀ ਹੋਇਆ?
ਕਿਵੇਂ ਬਾਈ ਚ ਵਿਆਹ ਹੁੰਦਾ।
ਉਹ ਦੇ।
ਤੁਸੀਂ ਕਹਿੰਦੇ ਬਾਹਰ ਰੋਕੀ ਦਾ ਦਿੱਤੇ ਤਾਂ ਹੈਗੇ ਆ ਸੁਮਨ ਨੇ ਕਾਰਡ।
ਆ ਸਾਰਿਆਂ ਨੂੰ ਦਿੱਤੇ ਆ ਯਾਰ।
ਉਹ ਖਾ ਲੈ ਬਸ।
ਉਹ ਤਾਂ ਉੱਥੇ ਵਾਲੀ ਭੈਣੇ ਉਹਨੇ ਦੱਸਿਆ ਹੀ ਨਹੀਂ ਕਿਸੇ ਨੂੰ।
ਐਲ ਵਾਲੀ ਐਲ ਵਾਲੀ ਐਲ ਵਾਲੀ। ਤਾਂ ਗੰਦਰੀ ਲੈ ਗਈ ਗੱਲ ਹੀ ਫਿਰ।
ਨਹੀਂ ਉਹ ਨਾ ਕਿ ਸਭੋ ਆ ਕੇ ਸਭੋ ਕਹਿੰਦੇ ਮੇਰੇ ਕੋਲੇ ਆ ਗਏ। ਕਹਿੰਦੀ ਕੋਈ ਨਾ ਕਹਿੰਦੇ ਮੈਂ ਦੇ ਸੌ ਸੌ ਰੁਪਈਏ ਆਵਾਂਗੇ ਲੈ।
100 100 ਨਹੀਂ 2100 ਸੀ।
ਨਹੀਂ।
ਹਾਂ।
ਸੀਗਾ 2100
1100 ਸੀ ਪਤਾ ਨਹੀਂ।
ਇਹਨਾਂ ਦੇ ਫਰੂਟ ਤਾਂ ਹੁੰਦੇ ਇਹਨਾਂ
ਗਿਆਰਾਂ ਛੇ ਸੌ
2100 ਰੁਪਿਆ ਸੀ ਗੇਟ ਵਾਲੇ ਚ।
ਨਾ ਨਾ ਇਹਨਾਂ ਦਾ
2100 ਸੀਗਾ ਓਏ 2100 ਸੀ।
ਇੱਕੀ ਸੌ ਪਾਇਆ
ਖੋ ਦੇਖਿਆ ਝੂਠ ਬੋਲਦਾ ਕਿ 10 ਰੁਪਏ ਸੀ ਮੈਨੂੰ ਤਾਂ ਪਤਾ ਹੀ ਨਹੀਂ ਪਤਾ ਹੀ ਲੱਗਾ ਸਾਨੂੰ ਕਿੰਨੇ ਦੇ ਐ ਮਾਰ
500 ਰੁਪਏ ਦਿੱਤਾ ਸੀ।
3100 ਸ਼ੇਰਿਆਂ ਦਾ ਦਿੱਤਾ ਯਾਰ
ਗਲਤੀ ਕੀਤੀ ਤੂੰ ਗੂਗਲ ਪੇ ਕਰਨੀ ਨੂੰ ਯਾਦ ਰਹਿੰਦਾ। ਆਉਂਦਾ ਕੋਈ ਪ੍ਰੂਫ ਵੀ ਹੈ ਨਹੀਂ।
3100 ਸ਼ੇਰਿਆਂ ਦਾ ਦਿੱਤਾ 2100 ਬਾਹਰ ਦਾ ਦਿੱਤਾ।
ਅੱਛਾ।
ਮੁੱਕਰ ਗਈਆਂ।
ਕਿੱਥੇ ਗਿਆ ਉਹ?
1100 1100 ਪਤਾ ਨਹੀਂ 2100 ਦਿੱਤਾ ਸੌ ਦਾ।
ਕਿਹੜੇ ਕਾਰਡ ਦਿੱਤੇ ਸਾਨੂੰ? ਨਹੀਂ ਨਹੀਂ ਕਿਹੜਾ ਕਿਹੜਾ ਦਿੱਤਾ ਕਿਹੜਾ?
ਕਾਰਡ ਦਿੱਤਾ ਤੁਹਾਨੂੰ
ਕਾਰਡ ਮੈਂ ਬਿੰਦਰ ਨੂੰ ਆ ਸਾਰੇ ਉਹਦੇ ਕੋਲੇ ਆ ਜਾਣੇ ਉਹਨਾਂ ਦੇ।
ਕੋਈ ਨਾ ਆਉਣ ਵਾਲੀ ਆ ਕੋਈ ਨਾ।
ਆਉਣ ਵਾਲੀ ਆ ਬਿੰਦਰ।
ਉਹ ਤਾਂ ਹੀ ਤਾਂ ਪਰਸ ਐ ਕਰਕੇ ਰੱਖ ਦੇ
ਹਾਂ। ਸਹੀ ਗੱਲ ਆ। ਪਰਸ ਨਹੀਂ ਛੱਡਦੀ ਉਹ।
ਪਰਸ ਨਹੀਂ
ਹਾਂ।
ਪਰਸ ਤੋਂ ਗਿੱਦੜ ਸਿੰਘ ਆ ਕੇ ਜਦੋਂ ਪਰੇ ਕੀਤਾ ਨਾ ਉਹ ਖੋਲ ਕੇ ਦੇਖਣਾ ਵੀ
ਹੈਂ?
ਫੜਾਉਣ ਲੱਗੇ ਤੇ ਤੁਸੀਂ ਤਾਂ ਕਿਸੇ ਨੂੰ ਫੜੇ ਵੀ ਨਹੀਂ।
ਕੀ ਨਹੀਂ ਫੜੇ?
ਚੱਕ ਲਏ ਉੱਥੋਂ।
ਕੀ ਫੜੇ? ਅਸੀਂ ਪੈਸਾ ਦਾ ਸਾਰਾ ਦਾ ਕਬਾਰ ਕਾਈ ਦਾ। ਅਸੀਂ ਕਾਹਨੂੰ ਪੈਸੇ ਚੱਕਦੇ ਨੇ?
ਹਾਂ।
ਲੈ ਵੀ ਆਪਾਂ ਤਾਂ ਘਰੇ ਨੂੰ ਕਹਿੰਦੇ ਬਾਹਰ ਐਵੇਂ
ਵੈਸੇ ਤਾਂ ਵੈਸੇ ਤਾਂ ਹੋਰ ਕੁਛ ਹੋ ਗਿਆ ਸੀਗਾ।
ਆਹੋ ਆਏ ਨੀ ਭੈਣ ਸਪਰੇਅ ਚੱਕ ਕੇ ਅੰਦਰ ਸਾਰੇ।
ਹਾਂ। ਮੈਂ ਕਹਿੰਦੇ ਬਾਹਲਾ ਨਾ ਗੇਟ ਕਰ ਉਹਦਾ ਕਬਜ਼ਾ ਢਿੱਲਾ ਹੋ ਜਾਣਾ ਯਾਰ।
ਹਾਂ ਉਹ ਤਾਂ ਮੈਂ ਐਕਟਰ ਵਾਲੀ
ਇਹ ਗੱਲ ਆ। ਆ ਆ ਵੇਖ ਲੈ।
ਨਹੀਂ ਦੋਕਰ
ਉਹ ਦੇਖ ਲਾ ਓਏ। ਉਹ ਹਜੇ ਕਿਹੜਾ ਹਾਰਦਾ ਉਹਨੇ ਢਿੱਲਾ ਕਰ ਦੇਣਾ ਕਬਜ਼ਾ।
ਜਾ ਕਰ ਕਸਲਾ ਭੱਜ ਜਾ
ਉਹਨੇ ਕਬਜ਼ਾ ਢਿੱਲਾ ਕਰ ਦੇਣਾ ਗੇਟ ਦਾ।
ਇਹ ਤਾਂ ਬਾਹਲੇ ਤੇਜ਼ ਆ ਯਾਰ।
ਮੰਨੇ ਨੂੰ ਉੱਧਰ ਮੰਨੇ ਨੂੰ ਉਧਰ ਕਰੋ ਇੱਧਰ ਕਰੋ। ਮੰਨੇ ਨੂੰ
ਦੇਖ ਕੇ ਉਹ ਭੋਰੀ ਗਈ।
ਤੁਸੀਂ ਇੱਧਰ ਨੂੰ ਆ ਜਾਓ।
ਉਹਦੀ ਨਿਗਾਹ ਦੀ ਭੁੱਲੇ ਤਾਂ ਹੀ ਭੁੱਲ ਗਈ ਚੱਲ ਕੋਈ ਨੀ। ਤੈਨੂੰ ਦੇ ਦਾਂਗੇ।
ਓਏ ਆਹ ਸੋਹਣੇ ਵਾਲਾ ਕਹਿੰਦੀ ਆ।
ਮੈਂ ਰਾਜ ਸੁਮਣਾ ਤੈਨੂੰ ਹੋ ਇੰਗਲਿਸ਼ ਕੋਲ ਨੂੰ।
ਤਾਰਾ ਮੂੰਹ ਅੜਦਾ ਹੀ ਰਹਿ ਗਿਆ। ਇਹਨੂੰ ਇੱਕ ਵਾਰ ਦੋ।
ਫੜ ਕੁੱਤੀ ਖਾਓ।
ਨਾ।
ਇਹ ਸੌਂਗਲਾ ਯਾਰ ਬਣਾ
ਇੱਕ ਲਾਈਨ ਚੀਜ਼ ਉਹਦੇ ਨੂੰ ਕਰ ਦੇਣਾ।
ਇੱਧਰ ਨੂੰ।
ਲੈ ਸੁਖਮਨੀ। ਆ ਸਿੱਧੇ ਹੀ ਆ।
ਹਾਂ ਗਈ ਆ ਮਾਲ। ਪੰਜਵੀਂ ਫਿਰ ਚੌਥੀ ਆਊ।
ਤੋਂ ਛੜਾਣੀ
ਉਹਦੇ ਕੰਮ ਸੈਟ ਕਮੇ ਤੋਂ
ਤੀਜੀ ਆਈ ਫਿਰ ਦੂਜੀ ਆਊ।
ਪਹਿਲੀ ਪਹਿਲਾਂ ਚਲੀ ਗਈ ਦੇਖੀ ਇਹਨਾਂ ਵਾਲੀ ਪਹਿਲਾਂ ਚਲੀ ਗਈ।
ਉਦੋਂ ਪਹਿਲੀ ਆ ਜੀ। ਨਹੀਂ ਮੇਰੇ ਤਾਂ ਉਹੋ ਜੀ ਬੰਨ ਗੁਲਾਬੀ।
ਗੁਲਾਬੀ ਕੁੜੀਆਂ ਕੁੜੀ ਬੰਨੀ ਦੀ ਆ।
ਨਾ ਯਾਰ ਉਹਦਾ ਧੱਕਾ ਉਹ ਗੱਲ
ਆਹ ਦੇਖ ਲੈ ਲੈ ਗੁਲਾਬੀ ਬੰਨ੍ਹਦੇ ਆ ਦੋ ਬੰਨਣੀਆਂ ਤੇਰੇ ਵੀ।
ਨਹੀਂ ਨਹੀਂ ਨਾ ਨਾ ਆਹ ਮਣਕਣੇ ਵਾਲੀ ਆ ਇਹ
ਇਹ ਇਹ ਤਾਂ ਕੁੜੀਆਂ ਵਾਲੀ ਹੁੰਦੀ ਆ।
ਹੁੰਦੀ ਆ।
ਰੱਖੜੀਆਂ ਵੀ ਕੁੜੀਆਂ ਮੁੰਡਿਆਂ ਵਾਲੀਆਂ ਹੁੰਦੀਆਂ।
ਇਹਨੇ ਕੋ ਹੋਰ ਹੀ ਕਿਹਾ।
ਇਹਦਾ ਪੰਪ ਹੀ ਬੰਦਾ ਇਹਦਾ ਕੀ।
ਕਿਉਂ ਮੈਂ ਸੱਚੀ ਗੱਲ ਕਹੀ ਆ ਦੱਸ। ਕਿਉਂ ਬਈ? ਭੁਲੇਖਾ ਤਾਂ ਪਈ ਜਾਂਦਾ।
ਨਹੀਂ ਸੱਬੋ ਨੂੰ ਵੀ ਲੈ ਲੈਂਦੀਆਂ ਫੋਨ 'ਚ।
ਆਹੋ ਸੱਬੋ ਦਾ ਵੀਡੀਓ ਕਾਲ ਕਰ ਦੋ ਬਸ ਇੰਨੀਆਂ
ਦੋ ਬੰਨੀ ਦੀ ਹੁੰਦੀ ਆ ਸਿੰਗਲ ਨਹੀਂ ਬੰਨੀ ਦੀ ਹੁੰਦੀ ਕਮਲਿਆ।
ਓਏ ਨੰਨਾ ਕਿਉਂ ਪਾਈ ਜਾਂਦਾ ਯਾਰ?
ਨੰਨਾ ਪਾਈ ਜਾਂਦਾ ਨਾਨਾ ਪਾਟੇਕਰ।
ਹਾਂ ਤੈਨੂੰ ਹੁਣ ਪਤਾ ਲੱਗਿਆ?
ਅੱਜ ਤਾਂ ਜਾਂਡੀ ਬਣ ਜਾਣਾ ਦੇਖੀ ਜਾਈ। ਦੋ ਦੋ ਤੁਸੀਂ ਬੰਨਣੀਆਂ ਹੁਣ।
ਆਏ ਦੋ ਲਿਆਈਆਂ।
ਆ ਫੇਰ 200 ਰੁਪਿਆ ਮਿਲਣਾ।
ਤੇ ਮੈਂ ਤਾਂ 200 ਵੀ ਲੈਣਾ। ਅੱਜ ਕਹਿੰਦੇ ਜਿਉਂਦਾ ਵਸਦਾ ਰਹਿ। ਹਨਾ ਬਈ ਮਹਾਰਾਜ ਲੰਮਾ ਉਮਰਾਂ ਕਰੇ।
ਆ ਵੀਡੀਓ ਬਣਾ ਦੀ ਕਿਹੜਾ
ਆ ਰਹਿ ਬੰਦ।
ਰੱਖੜੀਆਂ ਪੰਜ ਛੇ ਡੱਬੇ ਤਿੰਨ ਨਹੀਂ ਆਏ ਆ ਓਏ।
ਆਪਾਂ ਤਾਂ ਲੈ ਕੇ ਆ ਰਹੇ ਬਾਬੇ ਦੇ।
ਬਾਬਾ ਜੀ ਤੁਹਾਡਾ ਡੱਬਾ ਕਿੱਥੇ ਆ?
ਆਉਂਦਾ ਇਹ ਤਾਂ।
ਡੱਬਾ ਲਿਆਓ।
ਆਉਂਦਾ ਡਾਕ ਚ।
ਡੱਬਾ ਲੈ ਕੇ
ਉਹ ਵੀ ਟੇਬਲ ਵਾਲਾ ਚੱਕ ਕੇ ਲਿਆ ਗੁਰਮੁਖ ਦਾ ਡੱਬਾ ਆ ਉਹ।
ਡੱਬਾ ਲਿਆਓ। ਆਹ ਤੇ ਗੁਰਮੁਖ ਵਾਲਾ ਤਾਂ ਆ ਪਿਆ ਗਗਨੇ ਵਾਲਾ ਤਾਂ।
ਮੈਂ ਤੇ ਰਹਿ ਗਿਆ ਡਰਾਮਾ ਚ। ਓਏ ਇੰਦਰਜੀਤ।
ਡੱਬਾ ਡੱਬਾ ਲਿਆਓ ਡੱਬਾ।
ਓਏ ਇੰਦਰਜੀਤ।
ਹਾਂਜੀ।
ਉਹ ਡਰੰਮਾਂ 'ਚ ਰਹਿ ਗਏ।
ਉਹ ਕੀ ਆਇਆ ਛੇਤੀ ਕਰ।
ਡੱਬਾ ਲਿਆਓ ਵੀ ਡੱਬੇ। ਦੋ ਡੱਬੇ ਪੈਂਡਿੰਗ ਆ ਤੁਹਾਡਾ ਤੁਮੇ।
ਆ ਰੱਖ ਲਓ ਭੈਣੇ ਆਈ ਕਰ।
ਆ ਬੰਤ ਗੁਲਾਬੀ ਵਾਲੇ ਵਾਲੇ।
ਆ ਲੈ ਆ ਲੈ ਆ ਲੈ।
ਗੁਲਾਬੀ ਕੁਈਨ ਗੁਲਾਬੀ ਕੁਈਨ।
ਅੱਛਾ ਤਾਂ ਢੱਕ ਲਾ।
ਸਗਨ ਦੇ ਸਾਨੂੰ
ਆਹੋ ਓਏ। ਐ ਨਿਸ਼ਾਨੀਆਂ ਲਾਈ ਫਿਰਦਾ ਲਵਾ ਕਈ ਰੰਗੇ ਜਿਹੇ ਲਈ ਫਿਰਦਾ।
ਇਹ ਲੱਗ ਲੱਗ ਪਾਏ ਹੋਣੇ ਆ।
ਹਾਂ ਬਸ।
ਤੇਰੇ ਵੀ ਬੰਨੀਆਂ ਸੀ?
ਪਰ ਮੈਂ ਤਾਂ ਪੱਗ ਹੀ ਦਿੰਦੀ ਹੁੰਦੀ ਆ।
ਗੁਰਮੁਖ ਤੇਰੇ ਵੀ ਬੰਨੀਆਂ?
ਤੂੰ ਪਿੰਡ ਗਿਆ ਆਹੋ ਇੱਥੇ ਇੱਕ ਡੱਬੇ ਨੇ ਸਾਥ
ਪੈਂਟਾਂ ਆਏ
ਕਿਵੇਂ?
ਲਈ ਸੋਨਿਆ।
ਭੈਣ ਕੋਲੋਂ ਵੀਰ ਵੇ ਬਣਾ ਰੱਖੜੀ ਸੋਹਣੇ ਜਿਹੇ ਗੁੱਟ ਤੇ ਸਜਾ ਰੱਖੜੀ।
ਚਲੋ ਹੁਣ ਉੱਚੀ।
ਰੱਖੜੀ ਚ ਹੁੰਦੀਆਂ ਮੁਰਾਦਾਂ ਵੀਰ ਵੇ ਸ਼ਹਿਦ ਨਾਲੋਂ ਮਿੱਠੀਆਂ ਯਾਦਾਂ ਵੀਰ ਵੇ।
ਸਾਨੂੰ ਤਾਂ ਆਉਂਦਾ ਹੀ
ਮਹਾਰਾਜ ਤੈਨੂੰ ਬਾਹਲਾ ਬਾਹਲਾ ਦੇਵੇ ਲੰਮਾ ਉਮਰਾਂ ਕਰੇ ਪਰਮਾਤਮਾ
ਵਾਹ। ਹਾਂ ਇਹ ਡੱਬਾ ਲੈ ਕੇ
ਇਹਨੂੰ ਮੈਂ ਤਾਂ ਹੁਣ ਤਾਂ ਸਾਰਾ ਕੁਝ ਦਊਂ ਮੈਂ ਤਾਂ। ਹੁਣ ਇਹਦੇ ਵੀ ਸਾਰਾ ਹੀ ਦਊਂ।
ਇਹਨੇ ਸੂਟ ਨਾ ਸੂਟ ਨਾ ਖਰਾਬ ਹੋ ਜਾਏ।
ਤੂੰ ਵੀ ਗਾ ਗੀਤ।
ਗਾ ਗੀਤ ਰੱਖੜੀ ਬਣਾ ਲਾ ਭੈਣ ਕੋਲੋਂ।
ਤੂੰ ਹੀ ਗਾ ਦੇ ਫਿਰ ਜੇ ਤੈਨੂੰ ਆਉਂਦਾ।
ਆਉਂਦਾ ਨਹੀਂ ਇਹਨਾਂ ਨੂੰ ਕੰਮੇ ਨੂੰ ਹੀ ਆਉਂਦਾ।
ਲੈ ਤੂੰ ਵੀ ਆਇਆ ਵਾ ਤੇ ਗੀਤ ਗਾ।
ਹਾਂ।
ਗਾ ਤੂੰ ਵੀ ਆਉਂਦਾ।
ਕੰਮੇ ਤੂੰ ਹੀ ਚੱਕ ਲਾ।
ਲੈ ਵੀ ਸੈਕਸੀ ਆਉਂਦੀ ਮੈਨੂੰ ਰੱਖੜੀ ਬੰਨ੍ਹਣ ਆਣਾ ਵਾ।
ਮੰਨਾ।
ਭਾਈ ਸਤਿ ਸ੍ਰੀ ਅਕਾਲ।
ਸਾਰੇ ਬਹਿ ਜਾ ਸਾਰੇ ਬਹਿ ਜਾ ਬਹਿ ਜਾ।
ਆ ਬੈਠੀ ਤੇਰੀ
ਮੂੰਹ ਤਾਂ ਮਿੱਠਾ ਕਰਦੇ।
ਉਹਨੂੰ ਵੀ ਹੁੰਦੇ ਉਹ ਵੀ ਮੰਗ ਕੇ ਹੀ ਆ।
ਉਹ ਤਾਂ ਪਹਿਲਾਂ ਹੀ ਦੇਤਾ ਸੀ ਮੈਂ। ਇਹਦਾ ਸ਼ਗਨ ਪਹਿਲਾਂ ਦੇ ਕੇ ਤੋਰਿਆ ਨੂੰ। ਸਭ ਤੋਂ ਪਹਿਲਾਂ ਤਾਂ ਰੱਖੜੀ ਇਹਨੇ ਬੰਨ੍ਹੀ ਆ।
ਐ ਲੋ ਜੀ ਨਹੀਂ ਮੈਂ ਤਾਂ ਨਹੀਂ ਪੀਣਾ।
ਐ ਬੰਨ੍ਹੀ ਸੀ ਤੈਨੂੰ ਕਹੀ ਰਹਿ ਪਾ ਚਾਰ ਦਿਨ। ਹੂੰ ਹੂੰ ਸਹੀ ਗੱਲ ਆ। ਪਹਿਲੀ ਰੱਖੜੀ ਬੰਨ੍ਹੀ ਸੀ।
ਇਹਦਾ ਫਰੋਲਣਾ
ਉਹ ਕੰਮੇ ਕਿ
ਚੱਲ ਠੀਕ ਆ ਫਿਰ।
ਕੰਮੇ ਉਹ ਗੇਟ ਗੇਟ ਰਕਾਈ ਵਾਲਾ ਇਹਦੇ ਕੋਲੇ ਆ।
ਨਹੀਂ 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 ਮੈਂ
ਤੈਨੂੰ ਤੈਨੂੰ ਹੀ ਬੁਲਾਇਆ ਸੀ।
ਮੈਨੂੰ ਮੇਰੀ ਗੱਲ ਸੁਣੋ।
ਓਏ ਆ ਲੈ। ਆ ਲੈ।
ਤੈਨੂੰ ਕਾਰਡ ਪੀਲਾ ਦਿੱਤਾ।
ਕੰਮੇ।
ਮੇਰੀ ਗੱਲ ਤਾਂ ਸੁਣ ਲਿਆ ਕਰੋ ਮੈਂ ਸੱਪਾਂ ਨੂੰ ਉਹਦੀ ਫੜਾਤਾ ਸੀ।
ਓਏ ਆ ਜਾ ਬਹਿ ਤਾਂ ਜਾ।
ਨਹੀਂ ਨਹੀਂ ਮੈਂ ਸੱਪਾਂ ਨੂੰ ਉਹਦੀ ਫੜਾਤਾ ਸੀ।
ਚੱਲ।
ਓਏ
ਨਾ ਪਤਾ।
ਆ ਡੈਡੀ ਨੂੰ ਦੱਸਦਾ ਦੇ ਬਾਈ ਲੱਤਾਂ ਮਾਰਦਾ।
ਓ ਕੰਮੇ ਆ ਲੈ ਲੈ ਹੁਣ ਗੇਟ ਰਕਾਈ ਦਾ।
ਹਾਂ। ਇਹ ਤੂੰ ਦਵਾ ਸੀ ਕਾਹਦੇ ਲਈਏ ਤੇ ਦਿੱਤੇ ਤੂੰ ਆ ਸੀ ਕਿਹੜਾ ਲਏ?
ਲੈ ਮੈਂ ਕਾਹਦੋਂ
ਨਹੀਂ ਨਹੀਂ ਆਪਾਂ ਸੱਪਾਂ ਨੂੰ ਫੜਾਤਾ ਸੀ ਉਦੋਂ।
ਸ਼ਗਨ ਵੀ ਦੇਤਾ ਬਿੰਦਰ ਨੂੰ 500 ਦਾ ਹੋਣਾ।
ਇਹ ਮੇਰੀ ਗੱਲ ਸੁਣ ਪਤਾ ਕੀ ਹੈ?
ਥੱਲੇ ਹੱਥ ਲਾ ਲਾ ਇਹਦੇ ਥੱਲੇ।
ਨਹੀਂ ਲੈ ਦੱਸ।
ਐ ਇਹ ਤਾਂ ਹੀ ਪਰਸ ਨੂੰ ਉਹਦੇ ਹੱਥ ਨੀ ਲਾਉਣ ਦਿੰਦੀ ਇਹ।
ਹੈ?
ਇਹ ਤਾਂ ਹੀ ਇਹਦੇ ਪਰਸ ਨੂੰ ਹੱਥ ਨੀ ਲਾਉਣ ਦਿੰਦੀ ਇਹ।
ਨਹੀਂ ਮੈਂ ਤਾਂ ਸੱਬੂ ਨੂੰ ਉਹਦੀ ਫੜਾਤਾ ਸੀਗਾ ਮੈਂ ਕਿਹਾ ਡੱਬੇ ਦੀ ਆ।
ਨਾ ਸਾਨੂੰ ਤਾਂ ਪਤਾ ਨਹੀਂ ਸੱਪੋਂ ਦਿੱਤਾ ਕਿਹਨੂੰ ਦਿੱਤਾ।
ਆ ਲੈ ਓਏ ਭੈਣੇ ਭੈਣੇ ਉਹ ਗੇਟ ਰਕਾਈ ਦਾ ਸ਼ਗਨ ਕਿੱਥੇ ਆ ਇਹਨਾਂ ਦਾ?
ਉਹ ਕਹਿੰਦੀ ਇਹਦੇ ਕੋਲੇ ਆ। ਉਹ ਕਹਿੰਦੀ ਇਹਦੇ ਕੋਲੇ ਆ।
ਮੈਂ ਸੱਬੂ ਨੂੰ ਫੜਾਤਾ ਸੀ ਮੈਂ ਕਾਰੇ ਨੂੰ ਪੁੱਛਿਆ ਉਹ ਦੇਖਿਆ।
ਲੈ ਸੌ ਸੌ ਰੁਪਇਆ ਹਾਏ।
ਉਹ 100 100 ਰੁਪਈਆ ਨਹੀਂ ਸੀਗਾ। ਉਹ ਰੁਪਈਏ ਦਾ ਵੱਧ ਸੀਗਾ ਤੇ।
ਹਾਂ ਇਹ। ਹਾਂ ਇਹ।
ਚਲੋ।
ਇਹ ਸੱਬਾ ਮੇਰੇ ਮੁੰਡੇ ਦੀਆਂ ਰੱਖੜੀਆਂ ਕਿੱਥੇ ਆ ਨੀ?
ਉਹ ਕਹਿੰਦੇ ਮੇਰੇ ਮੁੰਡੇ ਰੱਖਣਾ ਕਿੱਥੇ ਆ?
ਓਏ ਆ ਜਾਓ ਯਾਰ ਕਿੱਥੇ ਆ ਰੀਲ ਬਣਾਈ
ਮੰਨੇ ਓ ਮੰਨੇ।
ਸੱਚ ਉਹ ਤਾਂ ਬੰਨ੍ਹਦੀਆਂ ਸੀ ਹਾਂ।
ਲੈ ਉਹ ਕਹਿੰਦੀ ਬੰਨ੍ਹ ਕੇ ਗਈਆਂ ਮੈਂ।
ਬੰਨ੍ਹਦੀਆਂ ਸੀ। ਹਾਂ ਸੱਬਾ ਸਾਰਿਆਂ ਤੋਂ ਪਹਿਲਾਂ ਬੰਨ੍ਹਦੀਆਂ ਸੀ।
ਲੈ ਦੇ ਲੈ ਮੁੱਕਰ ਗਿਆ ਕਹਿੰਦੀ ਬੰਨ ਗਈ। ਭੈਣ ਕੋਲੋਂ
ਤੁਸੀਂ ਵੀ ਕੰਮ
ਤੇ ਤੇ ਬਣਾ ਲੈ ਰੱਖੜੀ।
ਵੀਰ ਵੇ ਬਣਾ ਲਾ ਰੱਖੜੀ, ਸੋਹਣੇ ਜਿਹੇ ਗੁੱਟ ਤੇ ਸਜਾ ਲਾ ਰੱਖੜੀ। ਰੱਖੜੀ ਚ ਭੈਣ ਦਾ ਪਿਆਰ ਹੁੰਦਿਆ, ਰੱਖੜੀ ਚ ਹੁੰਦੀਆਂ ਮੁਰਾਦਾਂ ਵੀਰ
ਮੇਰੇ ਵਾਲੀ ਤਾਂ ਆ ਆ। ਤੇਰੇ ਵਾਲੀ ਕਿਹੜੀ ਆ?
ਚੁੱਪ।
ਵੇ।
ਚੱਲ ਬਸ।
ਸ਼ਹਿਦ ਨਾਲੋਂ ਮਿੱਠੀਆਂ ਯਾਦਾਂ ਵੀਰ ਵੇ, ਸੋਹਣੇ ਜਿਹੇ ਗੁੱਟ ਤੇ ਸਜਾ ਲਾ ਰੱਖੜੀ।
ਵਾਹ ਹੂੰ?
ਟੈਟ ਬੰਨਤੀ
ਚਲੋ ਜੀ। ਕਰਮਜੀਤ ਕੰਮੋ।
ਓਏ ਕਬਜ਼ਾ ਕੋਈ ਕਹਿੰਦਾ ਸ਼ੱਕ ਰਿਹਾ ਨਾ ਵੀ ਹਾਂ।
ਹਾਂ ਉਹਦਾ ਮਜ਼ਾਕ ਕਰਦੇ ਆ ਯਾਰ ਤੈਨੂੰ।
ਹਾਂ ਬਸ।
ਉਹ ਤਾਂ ਸਾਰਿਆਂ ਨੂੰ ਪਤਾ ਵੀ ਨਾਂ ਦੇ ਨਾਲ ਉਹ ਸੋਹਣਾ ਲੱਗਦਾ ਨਾ ਮਗਰ ਕੰਮੇ।
ਕਰਮਜੀਤ ਕੌਰ ਸੰਧੂ ਨੇ ਖਾਣ
ਨਹੀਂ ਨਹੀਂ ਇਹਦੇ ਮਗਰ ਸੋਹਣਾ ਲੱਗਦਾ ਕੰਮੇ ਕਬਜ਼ਿਆਂ ਵਾਲੀ। ਕਿੰਨਾ ਸੋਹਣਾ ਲੱਗਦਾ ਦੇਖ।
ਚੱਲ ਕੋਈ ਨਾ ਕਹੀ ਜਾ ਤੂੰ ਆਦਾ ਮਨ ਖੁਸ਼ ਕਰ ਹਨਾ ਬਈ। ਤੂੰ ਖੁਸ਼ ਹੋਣਾ ਚਾਹੀਦਾ ਵਾ।
ਹਾਂ ਇਹ ਮਜ਼ਾਕ ਨਹੀਂ ਕਹਿੰਦੇ ਤੈਨੂੰ ਅਸੀਂ।
ਮੈਂ ਤਾਂ ਕਿਹੜਾ ਕਹਿੰਦੀ ਵੀ ਨਾ ਕਹਿਨੀ ਮੈਂ ਤਾਂ ਕੋਈ ਨਹੀਂ ਕਹਿੰਦੀ ਮੈਂ ਕਿਹਾ ਵਧੀਆ।
ਕਬਜ਼ੇ ਕਾਹਦੇ ਲੈਣੇ ਆ ਨੂੰ?
ਇਹੋ
ਹਾਂ।
ਆ ਇੱਧਰ ਬਾਬੇ ਪੁੱਛੋ ਬਾਬੇ।
ਜਿਹਾ ਭਰਾ ਦਾ ਹੋਵੇ ਸਭ ਦਾ ਹੋਵੇ। ਐ ਤਾਂ ਕਹਿੰਦੇ ਇਹੋ ਮੇਰੇ ਭਰਾ ਸਭ ਨੂੰ ਦੇਵੇ ਪ੍ਰਮਾਤਮਾ ਜੇ ਜੇ ਸਾਨੂੰ ਦਿੱਤਾ ਰੱਬ ਨੇ।
ਬਾਬਾ ਜੀ ਸ਼ਬਦ ਸੁਣਾ ਦਿਓ ਕੋਈ ਗ- ਬੋਲੀ ਤਾਂ ਨਹੀਂ ਸੁਣਾਈ।
ਅੱਜ ਬਾਜਾ ਘਰੇ ਰਹਿ ਗਿਆ।
ਆਏ
ਬਾਜਾ ਤਾਂ ਹੈਗਾ ਚੱਕ ਲਿਆਉਣੇ ਬਾਹਰਲੇ ਘਰੋਂ।
ਤਾਂ ਇਕੱਠੀਆਂ ਕਰ ਲਈਆਂ ਰੱਜ
ਹਾਂ ਮੈਂ ਲੈ ਕੇ ਚੱਲੀ ਆ।
ਨਹੀਂ ਨਹੀਂ ਅੜੀ ਮੈਂ ਨਾ ਜਵਾਕ
ਓਏ ਆਹ ਦੇਖੋ ਡੱਬਾ ਵੀ ਲੈ ਕੇ ਚੱਲੀ ਲੈ। ਉਹ ਵੀ ਮੈਂ ਲੈਣਾ ਨੀ। ਉਹ ਵੀ ਲਿਫਾਫੇ ਚ ਪਾ ਕੇ ਲੈ ਕੇ ਆਈ ਚਾਕਲੇਟਾਂ ਉਹਦੀਆਂ।
ਤਾਰੇ ਲੈ ਆ ਤਾਰੇ।
ਲੈ ਤਾਰੇ ਦਾ
ਓਏ ਉਦਣ ਵਾਲੀਆਂ ਬੋਤਲਾਂ ਤੇਰੇ ਉਹ ਬੋਤਲਾਂ ਨਾਲ ਆ ਗਈਆਂ ਸੱਚ।
ਕੀ ਆ ਕੁਰਕੁਰੇ ਵੀ ਨਾਲ ਲੈ ਚੱਲੀ ਹੁਣ ਸਾਰਾ ਕੁਝ ਪਾ ਕੇ ਵਿੱਚ ਲੈ। ਉਹ ਤੂੰ ਕੀ ਪਤਾ ਤੇਰੇ ਕੋਲ ਜਵਾਕ ਨਿਆਣੇ ਆ।
ਆ ਤਾਰੇ ਉਹਨਾਂ ਨੂੰ ਦੇਣੀਆਂ ਨੇ।
ਮਨਰਾਜ ਕਹਿੰਦਾ ਚੋਰ।